ਜੈ ਭੀਮ, ਜੈ ਭਾਰਤ। ਮੈਂ ਮਾਨਯੋਗ, ਸਤਿਕਾਰਯੋਗ ਦੁਨੀਆ ਦੇ ਵਸਨੀਕਾਂ ਨੂੰ ਨਿਮਰਤਾ ਸਹਿਤ ਭਗਵਾਨ ਮਹਰਸ਼ੀ ਵਾਲਮੀਕ ਜੀ ਦਾ ਜੋ ਪ੍ਰਗਟ ਉਤਸਵ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾ ਰਿਹਾ ਹੈ, ਉਸ ਉਤਸਵ ਦੇ ਉੱਪਰ ਮੈਂ ਸਾਰਿਆਂ ਨੂੰ, ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ ਦੇ ਵਾਸੀਆਂ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਹੋਇਆ ਉਹਨਾਂ ਨੂੰ ਮੁਬਾਰਕਬਾਦ ਦੇ ਰਿਹਾ ਹਾਂ। ਮੈਂ ਚਰਨਜੀਤ ਸਿੰਘ ਘਈ ਐਡਵੋਕੇਟ ਮਾਨਯੋਗ ਸਮੁੱਚੀ ਭਾਰਤ ਵਾਸੀਆਂ ਨੂੰ, ਖਾਸ ਤੌਰ ਤੇ ਭਗਵਾਨ ਵਾਲਮੀਕੀ ਪਰਿਵਾਰ ਦੇ ਨਾਲ ਸੰਬੰਧਿਤ ਅਤੇ ਮਜਬੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਵਿਦਿਆਰਥੀਆਂ ਨੂੰ ਇਹ ਨਿਵੇਦਨ ਕਰਨਾ ਚਾਹੁੰਦਾ ਹਾਂ ਵੀ ਆਪਾਂ ਨੂੰ ਭਗਵਾਨ ਮਹਰਸ਼ੀ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਤੇ, ਜਨਮ ਦਿਨ ਦੇ ਉੱਪਰ ਸਾਰਿਆਂ ਨੂੰ ਇੱਕ ਇਹ ਸੰਕਲਪ ਲੈਣਾ ਚਾਹੀਦਾ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਨੂੰ ਇਹ ਸਾਨੂੰ ਇਹ ਮੰਤਰ ਦੇ ਕੇ ਗਏ ਨੇ, ਪੜੋ, ਜੁੜੋ ਤੇ ਸੰਘਰਸ਼ ਕਰੋ, ਉਹ ਸਾਨੂੰ ਸੰਕਲਪ ਕਰ ਲੈਣਾ ਚਾਹੀਦਾ ਹੈਗਾ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਨੀਆ ਦੇ ਇੱਕ ਮਹਾਨ ਦਾਰਸ਼ਨਿਕ ਦਾਰਸ਼ਨਿਕ ਨੇ, ਜਿਨ੍ਹਾਂ ਨੇ ਅੱਜ ਦੁਨੀਆ ਦੇ ਵਿੱਚ ਆਪਣਾ ਨਮਾ ਨਾਮ ਆਪਣਾ ਐਜੂਕੇਸ਼ਨ ਸਿਰ ਤੇ ਕਮਾਇਆ ਹੈਗਾ। ਅੱਜ ਮਾਨਯੋਗ ਡਾਕਟਰ ਬੀ ਆਰ ਮਾਨਯੋਗ Chief Justice of the India Shri B R Gavai ਜੀ ਨੇ ਭਾਰਤ ਦੇਸ਼ ਦੇ ਵਿੱਚ ਜੋ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਸੰਵਿਧਾਨ ਲਿਖਿਆ ਹੈ, ਉਹਨਾਂ ਨੂੰ ਇਨ ਬਿਨ ਲਾਗੂ ਕਰਨ ਦੇ ਲਈ ਜੋ ਸੰਕਲਪ ਲਿਆ ਹੋਇਆ ਹੈ, ਵਾਲਮੀਕੀ ਮਜਬੀ ਭਾਈਚਾਰਾ ਹਮੇਸ਼ਾ ਉਹਨਾਂ ਦਾ ਰਿਣੀ ਰਹੇਗਾ। ਅੱਜ ਮੈਂ ਫਿਰ ਅੱਜ ਮੈਂ ਫਿਰ ਭਗਵਾਨ ਮਹਰਸ਼ੀ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਜੋ ਜੋ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਦੁਨੀਆ 'ਚ ਮਨਾਇਆ ਜਾ ਰਿਹਾ ਹੈ, ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦੇ ਰਿਹਾ ਹਾਂ। ਜੈ ਭੀਮ, ਜੈ ਭਾਰਤ।